ਹਾਂਜੀ ਭਾਈ ਵੀਰੋ, ਤਾਂ ਆਪਣਾ ਪੰਜਾਬ ਚੈਨਲ 'ਚ ਆਪ ਜੀ ਦਾ ਸਵਾਗਤ ਹੈ। ਤੇ ਇੱਥੇ ਹੀ ਅਕਾਲੀ ਦਲ ਸੁਖਬੀਰ ਬਾਦਲ ਹੋਰਾਂ ਨੇ ਜਿਹੜੇ ਕਿ ਐਨ ਐਸ ਏ ਲੱਗੀ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਉਹਦਾ ਖੰਡਨ ਕੀਤਾ ਹੈ ਤੇ ਕਿਹਾ ਇਹ ਗਲਤ ਹੋ ਰਿਹਾ, ਮਨੁੱਖੀ ਅਧਿਕਾਰ ਇਹ ਨਹੀਂ ਕਹਿੰਦੇ। ਤੇ ਇਹ ਕਹਿੰਦੇ ਕਿ ਇਹ ਸਾਰੀ ਸਾਰੀ ਚਾਲ ਜਾਂ ਕਹਿ ਲਓ ਇਹ ਸਾਰਾ ਬਲੇਮ ਭਗਵੰਤ ਮਾਨ ਸਰਕਾਰ ਦੇ ਉੱਤੇ ਦਿੱਤਾ ਗਿਆ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਪੋਸਟ ਕਰਕੇ ਪਾਇਆ ਸੀ ਕਿ ਬਈ ਇਹ ਜੋ ਵੀ ਹੋ ਰਿਹਾ ਉਹ ਗਲਤ ਹੋ ਰਿਹਾ, ਅੰਮ੍ਰਿਤਪਾਲ ਸਿੰਘ ਦੇ ਉਹ ਹੱਕ 'ਚ ਖੜੇ ਹੋਏ ਆ। ਉਹ ਗੱਲ ਵੱਖਰੀ ਹੈ ਕਿ ਚੁਣਾਵ ਜਿਸ ਟਾਈਮ ਹੋਏ, ਹਲੇ ਇਲੈਕਸ਼ਨ ਹੋਏ ਸੀ, ਤੇ ਇਹਨਾਂ ਨੇ ਉਹਦਾ ਪੁਰਜ਼ੋਰ ਵਿਰੋਧ ਕੀਤਾ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ। ਪਰ ਹੁਣ ਉਹ ਮੈਨੂੰ ਲੱਗਦਾ ਉਹਨਾਂ ਨੂੰ ਕੁਝ ਹੋਰ ਸਮਝ ਪਈ ਹੈ, ਇਹ ਸੋਝੀ ਪਈ ਹੈ। ਉਹ ਕਹਿੰਦੇ ਜਿਹੜੀ ਦੂਜੀ ਵਾਰ ਐਨ ਐਸ ਏ ਲੱਗ ਗਈ ਹੈ ਇਹਦੇ ਉੱਤੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ, ਉਹ ਗਲਤ ਲਾਗੂ ਹੋਈ ਹੈ ਤੇ ਇਹਨੂੰ ਹਟਾ ਦੇਣਾ ਚਾਹੀਦਾ ਜਾਂ ਇਹਨੂੰ ਖਤਮ ਕਰਨਾ ਚਾਹੀਦਾ, ਜਿੱਦਾਂ ਵੀ ਉਹ ਕਹਿਣਾ ਚਾਹ ਰਹੇ ਆ। ਤੇ ਦੇਖਣ ਵਾਲੀ ਗੱਲ ਇਹ ਆ ਕਿ ਪਹਿਲੇ ਜੋ ਪਾਰਟੀ ਵਿਰੋਧ ਕਰਦੀ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਹੁਣ ਅੱਜ ਉਹ ਉਹਨਾਂ ਦੇ ਪੱਖ 'ਚ ਖੜੀ ਹੋਈ ਹੈ। ਤੇ ਹੁਣ ਇਹ ਉਹ ਕਹਿਣਾ ਚਾਹ ਰਿਹਾ ਹੈ ਕਿ ਬਈ ਸਿੱਖ ਪੰਥ ਦੀ ਸੇਵਾ ਕਰਦਾ ਰਹੇਗਾ ਅਕਾਲੀ ਦਲ ਤੇ ਸਿੱਖ ਪੰਥ ਵਾਸਤੇ ਹਮੇਸ਼ਾ ਹੀ ਅਕਾਲੀ ਦਲ ਖੜਾ ਹੈ। ਇਹ ਵੀ ਉਹ ਕਹਿ ਗਏ ਕਿ ਬਈ ਜੇ ਸਾਨੂੰ ਕੋਈ ਕੁਰਬਾਨੀ ਦੇਣੀ ਪਈ ਜਿਸ ਵੀ ਤਰੀਕੇ ਦੀ ਹੋਏਗੀ ਤੇ ਆਪਾਂ ਉਹਨੂੰ ਵੇਖਾਂਗੇ, ਸਮਝਾਂਗੇ, ਦੇਵਾਂਗੇ। ਤੇ ਹੁਣ ਅੱਗੇ ਆਉਣ ਵਾਲਾ ਸਮੇਂ ਦੱਸੂਗਾ ਕਿ ਇਹ ਜਿਹੜੀ ਗੱਲਬਾਤ ਹੈ ਉਹ ਕਿਸ ਤਰ੍ਹਾਂ ਚੱਲੇਗੀ। ਉੱਧਰ ਹੀ ਐਸ ਜੀ ਪੀ ਸੀ ਦੇ ਪ੍ਰਧਾਨ ਜਿਹੜੇ ਕਿ ਧਾਮੀ ਸਾਹਿਬ ਨੇ, ਉਹਨਾਂ ਨੇ ਵੀ ਇਹਦੀ ਨਿਖੇਧੀ ਕੀਤੀ ਹੈ ਤੇ ਇਹ ਗੱਲ ਆਖੀ ਹੈ ਕਿ ਬਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਜਿਹੜੀ ਹੁਣ ਐਨ ਐਸ ਏ ਲੱਗੀ ਹੈ ਉਹ ਗਲਤ ਲਾਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਸਰਕਾਰ ਹੁਣ ਇਸ ਚੀਜ਼ ਨੂੰ ਕਿੱਦਾਂ ਲੈਂਦੀ ਹੈ, ਕਿਉਂਕਿ ਇਹਦਾ ਵਿਰੋਧ ਤੇ ਸਭ ਜਗ੍ਹਾ ਹੋ ਹੀ ਰਿਹਾ। ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗੀ ਐਨ ਐਸ ਏ ਦੂਜੀ ਵਾਰ ਲਗਭਗ ਦੋ ਹਜ਼ਾਰ ਪੱਚੀ ਤੱਕ, ਤੇ ਉਹਦੇ ਇਲਾਵਾ ਉਹਨਾਂ ਦੇ ਜਿਹੜੇ ਅੱਠ ਨੌ ਸਾਥੀ ਹੋਰ ਨੇ ਉਹਨਾਂ ਉੱਤੇ ਵੀ ਹੁਣ ਐਨ ਐਸ ਏ ਲੱਗ ਚੁੱਕੀ ਹੈ। ਦੇਖਣ ਵਾਲੀ ਗੱਲ ਅਗਲੀ ਹੋਰ ਆ ਰਹੀ ਹੈ ਕਿ ਹੁਣ ਇਹ ਕਹਿੰਦੇ ਹੈ ਕਿ ਬੀਜੇਪੀ ਸਰਕਾਰ ਨੇ ਲਾਈ ਹੈ, ਇੱਧਰੋਂ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਲਾਈ ਹੈ। ਹੁਣ ਇਹਦੇ ਅੰਦਰ ਵਿੱਚ ਵਿਚਾਲੇ ਅਗਲੀ ਗੱਲ ਕੀ ਨਿਕਲ ਕੇ ਆਏਗੀ ਇਹ ਤੇ ਸਮਾਂ ਹੀ ਦੱਸੂਗਾ। ਪਰ ਧਾਮੀ ਸਾਹਿਬ ਇਹ ਕਿਤੇ ਨਾ ਕਿਤੇ ਕਹਿ ਚੁੱਕੇ ਹੈ ਕਿ ਸੂਬੇ ਦੀ ਸਰਕਾਰ ਨੇ ਇਹ ਗਲਤ ਕੀਤਾ ਹੈ ਤੇ ਇਹ ਧੱਕਾਸ਼ਾਹੀ ਹੋ ਰਹੀ ਹੈ ਸਾਰੇ ਹੀ ਕੇਸ ਵਿੱਚ। ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਐਨ ਐਸ ਏ ਟੁੱਟੂਗੀ, ਨਹੀਂ ਟੁੱਟੂਗੀ ਜਾਂ ਕਿੱਦਾਂ ਅੱਗੇ ਸਾਰੀ ਕਹਾਣੀ ਬਣਨੀ ਹੈ। ਤਾਂ ਤੱਕ ਧੰਨਵਾਦ।